ਤੁਸੀਂ ਅੱਜ ਸਵੇਰ ਦੇ ਬਾਹਰ ਲਾਈਵ ਲਿੰਕ ਰਾਹੀਂ ਅੰਦਰਲੀ ਸਾਰੀ ਡਿਬੇਟ ਸੁਣੀ ਹੋਏਗੀ। ਸੰਯੁਕਤ ਕਿਸਾਨ ਮੋਰਚੇ ਨੇ ਅੱਜ ਚਾਰ ਮਹੱਤਵਪੂਰਨ ਮੁੱਦਿਆਂ ਤੇ, ਲੈਂਡ ਪੂਲਿੰਗ ਪਾਲਿਸੀ, ਪੰਜਾਬ ਦੇ ਪਾਣੀਆਂ ਦਾ ਸੰਕਟ ਤੇ ਉਹਦੇ ਵੰਡ ਦਾ ਸਵਾਲ, ਕੋਆਪਰੇਟਿਵ ਸਹਿਕਾਰਤਾ ਵਿਭਾਗ ਦੇ ਨਾਲ ਜੁੜੇ ਹੋਏ ਮੁੱਦਿਆਂ ਦੇ ਉੱਪਰ, ਉਹਦੀ ਕਰਪਸ਼ਨ ਜਾਂ ਉਹਦੇ ਨਾਲ ਜੁੜੇ ਹੋਏ ਸਾਰੇ ਉਹਦੇ ਵਿਭਾਗ ਦੀ ਕਾਰਗੁਜ਼ਾਰੀ ਦੇ ਉੱਪਰ, ਤੇ F T A, free trade agreement, ਜਿਹੜਾ ਵੱਖੋ ਵੱਖਰੇ ਮੁਲਕਾਂ ਨਾਲ, ਖਾਸ ਕਰਕੇ ਅਮਰੀਕਾ ਨਾਲ ਜਿਹੜਾ ਕਰਨ ਜਾ ਰਹੀ ਹੈ ਸਰਕਾਰ, ਇਹਨਾਂ ਮੁੱਦਿਆਂ ਤੇ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਨੂੰ ਆਪਣੀ ਗੱਲ ਸਪਸ਼ਟ ਕਰਨ ਲਈ ਬੁਲਾਇਆ ਸੀ ਵੀ ਉਹਨਾਂ ਦਾ ਕੀ ਸਟੈਂਡ ਹੈ ਇਸ ਗੱਲ ਦੇ ਉੱਪਰ। ਅੱਜ ਦਸ ਦੇ ਕਰੀਬ ਪੋਲੀਟੀਕਲ ਪਾਰਟੀਆਂ ਪੰਜਾਬ ਦੀਆਂ ਸਾਡੀ ਮੀਟਿੰਗ 'ਚ ਹਾਜ਼ਰ ਹੋਈਆਂ। ਬਹੁਤ ਅਫਸੋਸ ਨਾਲ ਕਹਿਣਾ ਪੈਂਦਾ, ਅਸੀਂ ਆਮ ਆਦਮੀ ਪਾਰਟੀ ਦੇ ਸਟੇਟ ਪ੍ਰੈਜ਼ੀਡੈਂਟ ਔਰ ਮਿਨਿਸਟਰ ਅਮਨ ਅਰੋੜਾ ਜੀ ਨੂੰ ਇਨਵਾਈਟ ਵੀ ਕਰਕੇ ਆਏ ਸੀ, ਪਰ ਉਹਨਾਂ ਦੀ ਗੈਰ ਹਾਜ਼ਰੀ ਹੈ। ਇੱਕ ਸੰਜੀਦਾ ਡਿਬੇਟ ਦੇ ਵਿੱਚੋਂ ਦੀ ਉਹ ਗੈਰ ਹਾਜ਼ਰ ਰਹੇ ਨੇ। ਕਾਂਗਰਸ ਦੇ ਰਿਪਰੈਜ਼ੈਂਟੇਟਿਵ ਲੇਟ ਆਏ। ਉਹਨਾਂ ਨੇ ਇਸ ਗੱਲ ਦਾ ਮਤਲਬ ਇੱਕ ਕਿਸਮ ਨਾਲ ਖੇਦ ਪ੍ਰਗਟ ਕੀਤਾ। ਉਹਨਾਂ ਵੱਲੋਂ ਰਣਦੀਪ ਸਿੰਘ ਨਾਭਾ ਤੇ ਹੈਪੀ ਖੇੜਾ ਜੀ ਸ਼ਾਮਲ ਹੋਏ ਸੀ। ਭਾਜਪਾ ਵੱਲੋਂ ਕੇਵਲ ਸਿੰਘ ਢਿੱਲੋਂ ਜੀ ਤੇ ਸੁਭਾਸ਼ ਸ਼ਰਮਾ ਜੀ ਸ਼ਾਮਲ ਹੋਏ ਸੀ। ਬਹੁਜਨ ਸਮਾਜ ਪਾਰਟੀ ਵੱਲੋਂ ਉਹਨਾਂ ਦੇ ਪ੍ਰਧਾਨ ਤੇ ਸਾਬਕਾ ਐਮਪੀ ਅਵਤਾਰ ਸਿੰਘ ਕਰੀਮਪੁਰੀ ਤੇ ਅਜੀਤ ਸਿੰਘ ਭੈਣੀ ਜੀ ਸ਼ਾਮਲ ਹੋਏ ਸੀ। ਪੰਜ ਮੈਂਬਰੀ ਭਰਤੀ ਕਮੇਟੀ ਵੱਲੋਂ ਸਾਬਕਾ ਐਮਐਲਏ ਇਕਬਾਲ ਸਿੰਘ ਝੁੰਦਾ ਤੇ ਗੁਰਪ੍ਰਤਾਪ ਸਿੰਘ ਵਡਾਲਾ ਜੀ ਔਰ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਉਹਨਾਂ ਦੇ ਕੋਰ ਕਮੇਟੀ ਮੈਂਬਰ ਸੁਖਦੀਪ ਸਿੰਘ ਸ਼ੁਕਾਰ ਤੇ ਦਿਨੇਸ਼ ਕੁਮਾਰ ਜੀ ਸ਼ਾਮਲ ਹੋਏ ਸੀ। ਸੀਪੀਐਮ ਦੇ ਸੂਬਾ ਸਕੱਤਰ ਸੁਖਵਿੰਦਰ ਸੇਖੋਂ ਜੀ, ਸੀਪੀਆਈ ਦੇ ਸੂਬਾ ਸਕੱਤਰ ਬੰਤ ਸਿੰਘ ਬਰਾੜ ਜੀ, ਸੀਪੀਆਈਐਮਐਲ ਲਿਬਰੇਸ਼ਨ ਵੱਲੋਂ ਗੁਰਮੀਤ ਸਿੰਘ ਬਖਤਪੁਰਾ ਜੀ, ਸੀਪੀਆਈਐਮਐਲ ਐਨਡੀ ਵੱਲੋਂ ਦਰਸ਼ਨ ਖਟਕੜ ਜੀ ਤੇ ਆਰਐਮਪੀਆਈ ਵੱਲੋਂ ਆਰਐਮਪੀਆਈ ਵੱਲੋਂ ਪ੍ਰਗਟ ਸਿੰਘ ਜਾਮਾ ਰਾਏ, ਇਹ ਰਿਪਰੈਜ਼ੈਂਟੇਟਿਵ ਅੱਜ ਆਏ ਸੀ। ਬਾਕੀ ਇਸ ਮੀਟਿੰਗ ਦਾ ਕੀ ਆਊਟਕਮ ਹੈ, ਇਸ ਮਾਮਲੇ 'ਚ ਮੇਰੇ ਨਾਲ ਪ੍ਰੈਜ਼ੀਡੀਅਮ 'ਚ ਬਿਰਾਜਮਾਨ ਬਲਬੀਰ ਸਿੰਘ ਰਾਜੇਵਾਲ ਜੀ, ਹਰਿੰਦਰ ਸਿੰਘ ਲੱਖੋਵਾਲ ਜੀ, ਬੂਟਾ ਸਿੰਘ ਬੁਰਜਗਿੱਲ ਜੀ, ਦਰਸ਼ਨਪਾਲ ਜੀ ਇਹ ਵੀ ਗੱਲ ਰੱਖਣਗੇ। ਨਾਲ ਹੀ ਬਿਰਾਜਮਾਨ ਨੇ ਹਰਮੀਤ ਸਿੰਘ ਕਾਦੀਆਂ ਜੀ, ਰੁਲਦੂ ਸਿੰਘ ਮਾਨਸਾ ਜੀ, ਬੋਗ ਸਿੰਘ ਮਾਨਸਾ ਜੀ, ਬਲਦੇਵ ਨਿਹਾਲਗੜ੍ਹ ਜੀ, ਪ੍ਰੇਮ ਸਿੰਘ ਭੰਗੂ ਜੀ, ਜੰਗਵੀਰ ਜੀ, ਵੀਰ ਸਿੰਘ ਬੜਵਾ ਜੀ ਔਰ ਹੋਰ ਮੇਰੇ ਡਾਕਟਰ ਸਤਨਾਮ ਅਜਨਾਲਾ, ਬਾਕੀ ਮੇਰੇ ਸਾਰੇ ਸਾਥੀ ਸੰਯੁਕਤ ਕਿਸਾਨ ਮੋਰਚੇ ਦੇ। ਮੈਂ ਰਾਜੇਵਾਲ ਸਾਹਿਬ ਨੂੰ ਕਹੂੰਗਾ ਕਿ ਕੁਝ ਰੈਜ਼ੋਲੂਸ਼ਨ ਉਹ ਬੋਲਣਗੇ, ਬਾਕੀ ਲੱਖੋਵਾਲ ਸਾਹਿਬ ਤੇ ਬੂਟਾ ਸਿੰਘ ਬੁਰਜਗਿੱਲ ਤੇ ਦਰਸ਼ਨਪਾਲ ਜੀ ਵੀ ਬੋਲਣਗੇ। ਰਾਜੇਵਾਲ ਸਾਹਿਬ।
ਦੋਸਤੋ, ਅੱਜ ਦੀ ਇਸ All Party Meeting ਦੇ ਵਿੱਚ ਕੁਝ ਮਤੇ ਪਾਸ ਕੀਤੇ ਗਏ ਨੇ ਸਰਬਸੰਮਤੀ ਨਾਲ। ਸਰਬਸੰਮਤੀ ਨਾਲ ਇਹ ਪਾਸ ਕੀਤਾ ਗਿਆ ਵੀ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ, ਉਹਦਾ ਨੋਟੀਫਿਕੇਸ਼ਨ ਸਰਕਾਰ ਰੱਦ ਕਰੇ। ਦੂਜਾ ਰੈਜ਼ੋਲੂਸ਼ਨ ਸੀ ਕਿ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਹੋ ਰਿਹਾ ਹੈ ਅਮਰੀਕਾ ਨਾਲ, ਹੋਰ ਦੇਸ਼ਾਂ ਨਾਲ, ਉਹਦੇ ਵਿੱਚ ਖੇਤੀ ਔਰ ਇਹਦੇ ਨਾਲ ਜੁੜੇ ਧੰਦੇ ਉਹ ਐਫ ਟੀ ਏ ਤੋਂ ਬਾਹਰ ਰੱਖੇ ਜਾਣ। ਤੀਜਾ ਸੀ ਪਾਣੀਆਂ ਦੇ ਮੁੱਦੇ ਤੇ ਦੋ ਮਤੇ ਪਾਸ ਕਰਨ ਲਈ ਅਸੈਂਬਲੀ ਨੂੰ ਕਿਹਾ ਗਿਆ ਕਿ ਪੰਜਾਬ ਵਿਧਾਨ ਸਭਾ ਮਤਾ ਪਾਸ ਕਰਕੇ ਜਿੰਨੇ ਪੁਰਾਣੇ ਪਾਣੀਆਂ ਦੇ ਸਮਝੌਤੇ ਉਹਨਾਂ ਨੂੰ, ਪੱਚੀ ਸਾਲ ਤੋਂ ਪੁਰਾਣੇ, ਉਹਨਾਂ ਨੂੰ ਸਾਰਿਆਂ ਨੂੰ ਰੱਦ ਕਰੇ। ਦੂਜਾ ਮਤਾ ਪਾਸ ਕਰਕੇ ਪਾਰਲੀਮੈਂਟ ਨੂੰ ਭੇਜੇ ਵੀ ਧਾਰਾ ਅਠੱਤਰ, ਉਣਾਸੀ, ਅੱਸੀ ਪੰਜਾਬ ਵਿਧਾਨ ਵਿਧਾਨ ਸਭਾ ਰੱਦ ਕਰਦੀ ਹੈ ਤੇ ਪਾਰਲੀਮੈਂਟ ਨੂੰ ਬੇਨਤੀ ਕਰਦੀ ਹੈ ਵੀ ਉਹ ਇਹਨੂੰ ਰੱਦ ਕਰਕੇ ਪੰਜਾਬ ਦੇ ਜਿਹੜੇ ਸੰਵਿਧਾਨਕ ਹੱਕ ਨੇ ਉਹਨਾਂ 'ਚ ਦਖਲ ਦੇਣਾ ਭਾਰਤ ਸਰਕਾਰ ਬੰਦ ਕਰੇ। ਅੱਗੇ ਤੁਸੀਂ ਦੱਸੋ।
ਇੱਕ ਚੌਥਾ ਜਿਹੜਾ ਮਤਾ, ਜਿਹੜੀ ਪੰਜਾਬ ਸਰਕਾਰ ਨੇ ਖੇਤੀ ਨੀਤੀ ਬਣਾਈ ਸੀ ਅੱਜ ਤੋਂ ਤਿੰਨ ਸਾਲ ਪਹਿਲਾਂ, ਬੜਾ ਚਿਰ ਦਾਅਵੇ ਕਰਦੇ ਸੀ ਵੀ ਖੇਤੀ ਨੀਤੀ ਬਣਾਵਾਂਗੇ, ਬੜੀ ਛੇਤੀ ਲਾਗੂ ਕਰਾਂਗੇ, ਪਰ ਅਜੇ ਤੱਕ ਵੀ ਉਹ ਖੇਤੀ ਨੀਤੀ ਆ ਜਿਹੜੀ ਉਹ ਪੰਜਾਬ ਸਰਕਾਰ ਦੱਬੀ ਬੈਠੀ ਆ, ਉਹਨਾਂ ਨੇ ਲਾਗੂ ਨਹੀਂ ਕੀਤੀ। ਇਹ ਵੀ ਅਸੀਂ ਮਸ ਮਤਾ ਪਾਸ ਕੀਤਾ ਗਿਆ ਵੀ ਫੌਰੀ ਤੌਰ ਤੇ ਜਿਹੜੀ ਇਹ ਖੇਤੀ ਨੀਤੀ ਆ ਉਹਨੂੰ ਲਾਗੂ ਕੀਤਾ ਜਾਵੇ। ਇੱਕ ਅਸੀਂ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ, ਜਿਹੜੀਆਂ ਅਸੀਂ ਸਿਆਸੀ ਪਾਰਟੀਆਂ ਬੁਲਾਈਆਂ ਸੀ, ਕੋਈ ਅਸੀਂ ਉਹਨਾਂ ਤੋਂ ਸਪੋਰਟ ਲੈਣ ਨਹੀਂ ਸੀ ਬੁਲਾਇਆ, ਉਹਨਾਂ ਤੋਂ ਸਿਰਫ ਸੁਝਾਅ ਲਏ ਗਏ ਆ ਤੇ ਅਸੀਂ ਸੁਝਾਅ ਦਿੱਤੇ ਗਏ ਆ। ਜਿਹੜਾ ਕੋਈ ਐਸਕੇਐਮ ਅੰਦੋਲਨ ਲੜੂਗਾ, ਜਿਵੇਂ ਅੱਗੇ ਅੰਦੋਲਨ ਐਸਕੇਐਮ ਨੇ ਲੜਿਆ ਦਿੱਲੀ ਦਾ, ਇਕੱਲੇ ਤੌਰ ਤੇ ਐਸਕੇਐਮ ਲੜੂਗਾ, ਪਿੱਛੋਂ ਸਪੋਰਟ ਕਰ ਸਕਦੇ ਆ, ਪਰ ਕੋਈ ਵੀ ਜਿਹੜਾ ਸਿਆਸੀ ਆਗੂ ਸਾਡੀ ਸਟੇਜ ਤੇ ਅਸੀਂ ਉਹਨਾਂ ਸਾਂਝੀ ਨਹੀਂ ਕਰਾਂਗੇ। ਇਹ ਸਪਸ਼ਟ ਸਾਡੀ ਗੱਲ ਆ।
ਬੂਟਾ ਸਿੰਘ ਗੁਰਜੀ।
ਸਭ ਤੋਂ ਪਹਿਲੀ ਗੱਲ ਤਾਂ ਅਸੀਂ ਇਹ ਕਹਾਂਗੇ ਕਿ ਭਗਵੰਤ ਮਾਨ ਸੰਯੁਕਤ ਕਿਸਾਨ ਮੋਰਚੇ ਦੇ ਬਹੁਤ ਵਿਰੁੱਧ ਹੁਣ ਤੱਕ ਬੋਲਿਆ, ਪਰ ਅਸੀਂ ਸ਼ਾਂਤੀ ਬਣਾ ਕੇ ਦੋ ਵਾਰੀ ਪਹਿਲਾਂ ਵੀ ਅਪੀਲ ਕੀਤੀ ਕਿ ਮਾਨ ਸਾਹਿਬ ਆਓ,
ਤੁਸੀਂ ਤੀਹ ਤਰੀਕ ਦਾ ਪ੍ਰੋਗਰਾਮ ਤੇ ਚੌਵੀ ਦਾ ਰਿਪੀਟ ਕਰ।
ਅਸੀਂ ਤੁਹਾਡੇ ਨਾਲ ਇਹ ਜਿਹੜੇ ਮੁੱਦੇ ਹੈ ਸੰਬੰਧਿਤ ਉਹਨਾਂ ਤੇ ਬਹਿਸ ਕਰਨੀ ਚਾਹੁੰਦੇ ਹਾਂ। ਨਹੀਂ ਆਏ, ਨਹੀਂ ਸੱਦੇ ਸਾਨੂੰ। ਅੱਜ ਫੇਰ ਉਹਨਾਂ ਦੀ ਕੁਰਸੀ ਖਾਲੀ ਪਈ ਹੈ, ਕਿਉਂਕਿ ਅਸਲ ਦੇ ਵਿੱਚ ਜਿਹੜੀ ਜਮਹੂਰੀਅਤ ਹੁੰਦੀ ਆ, ਜਮਹੂਰੀਅਤ ਦਾ ਪੰਜਾਬ ਸਰਕਾਰ ਕਤਲ ਕਰਨਾ ਚਾਹੁੰਦੀ ਹੈ। ਇਸੇ ਕਰਕੇ ਅੱਜ ਦੀ ਮੀਟਿੰਗ ਦੇ ਵਿੱਚ ਉਹ ਨਹੀਂ ਆਈ। ਜਿਹੜੀਆਂ ਵੱਖ-ਵੱਖ ਸਿਆਸੀ ਪਾਰਟੀਆਂ ਨੂੰ ਅੱਜ ਅਸੀਂ ਸੱਦਾ ਦਿੱਤਾ, ਅਸੀਂ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਕਿ ਇਹ ਜਿਹੜੇ ਮੁੱਦੇ ਆ ਬੜੇ ਗੰਭੀਰ ਮੁੱਦੇ ਨੇ।
ਗੰਭੀਰ ਮੁੱਦੇ ਹੋਣ ਕਰਕੇ ਅਸੀਂ ਲੰਬੀ ਲੜਾਈ ਲਈ ਤਿਆਰੀ ਕਰ ਰੱਖੀ ਹੈ, ਜਿਹਦੇ ਵਿੱਚੋਂ ਤੀਹ ਜੁਲਾਈ ਨੂੰ ਟਰੈਕਟਰ ਮਾਰਚ, ਚੌਵੀ ਅਗਸਤ ਨੂੰ ਇੱਕ ਵੱਡੀ ਮਹਾਂ ਰੈਲੀ ਪਾਣੀ ਬਚਾਓ ਜ਼ਮੀਨ ਬਚਾਓ ਪੰਜਾਬ ਬਚਾਓ ਮੁੱਲਾਂਪੁਰ ਦਾਖਾ ਕਰ ਰਹੇ ਹਾਂ। ਕੱਲੀ ਉਹ ਮਹਾਂ ਰੈਲੀ ਨਹੀਂ ਕਰਾਂਗੇ, ਉਹਦੇ ਵਿੱਚ ਅੱਗੇ ਲੰਬਾ ਜਿਹੜਾ ਅੰਦੋਲਨ ਜਿਵੇਂ ਦਿੱਲੀ ਅਸੀਂ ਲੜਿਆ, ਉਸ ਤਰਜ਼ ਤੇ ਅੰਦੋਲਨ ਲੜਨ ਦਾ ਐਲਾਨ ਕਰਾਂਗੇ। ਤਾਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਉਹ ਇਸ ਗੱਲ ਨੂੰ ਸਮਝ ਲੈਣ। ਸਿਰਫ ਤੇ ਸਿਰਫ ਇੱਥੇ ਲੈਕਚਰ ਕਰਨ ਲਈ ਨਹੀਂ ਅਸੀਂ ਬੁਲਾਏ, ਉਹਨਾਂ ਨੂੰ ਕਿਹਾ ਕਿ ਆਪਦਾ ਸਟੈਂਡ ਸਪਸ਼ਟ ਕਰੋ, ਤੁਹਾਡੀ ਕੀ ਪੋਜੀਸ਼ਨ ਹੈ ਇਹਦੇ ਤੇ। ਪੋਜੀਸ਼ਨ ਉਹਨਾਂ ਦੀ ਆ ਜਿਹੜੇ ਚਾਰ ਮੁੱਦੇ ਰਾਜੇਵਾਲ ਜੀ ਨੇ ਮਤੇ ਪੜ੍ਹੇ ਨੇ ਉਹਦੇ ਵਿੱਚ ਆ ਗਈ ਹੈ। ਅਗਰ ਕੱਲ੍ਹ ਨੂੰ ਕੋਈ ਮੋਰਚਾ ਲੱਗਦਾ, ਉੱਥੇ ਜਾ ਕੇ ਆਪਦੀ ਪੋਜੀਸ਼ਨ ਤੋਂ ਥਿੜਕਦੇ ਆ ਜਾਂ ਸਾਨੂੰ ਬੇਭਰੋਸਗੀ ਪੈਦਾ ਹੁੰਦੀ ਆ, ਫਿਰ ਕੱਲੀ ਨਿਸ਼ਾਨੇ ਤੇ ਸਾਡੇ ਮੌਜੂਦਾ ਸਰਕਾਰ ਨਹੀਂ ਹੋਊਗੀ, ਉਹ ਪਾਰਟੀਆਂ ਵੀ ਆਉਣਗੀਆਂ ਜੇ ਆਪਦੀ ਪੋਜੀਸ਼ਨ ਤੋਂ ਹੱਲਣਗੀਆਂ। ਇਸ ਕਰਕੇ ਮਤਲਬ ਉਹਨਾਂ ਨੂੰ ਸਪਸ਼ਟ ਕਰ ਦੇਣਾ ਚਾਹੁੰਦੇ ਸੀ। ਉਹ ਜਾਣਦੇ ਆ, ਚੰਗੀ ਤਰ੍ਹਾਂ ਜਾਣਦੇ ਨੇ, ਦਿੱਲੀ ਅੰਦੋਲਨ ਤੋਂ ਚੰਗੀ ਤਰ੍ਹਾਂ ਜਾਣਦੇ ਆ। ਕਈਆਂ ਨੂੰ ਅੱਜ ਵੀ ਭੁਲੇਖਾ, ਬੇਸ਼ੱਕ ਸਾਡੇ ਕੋਲ ਸਮਾਂ ਥੋੜ੍ਹਾ ਸੀ, ਉਹਨਾਂ ਦੇ ਆਏ ਆ ਇਸ ਗੱਲ ਤੇ ਕਿ ਪੰਦਰਾਂ ਹਜ਼ਾਰ ਮੋਟਰ ਚੱਲਦੀ ਆ। ਅਸੀਂ ਅੱਜ ਮੀਡੀਆ ਦੇ ਸਾਹਮਣੇ ਇਹ ਚੁਣੌਤੀ ਨੂੰ ਵੀ ਕਬੂਲ ਕਰਦੇ ਹਾਂ ਕਿ ਕੋਈ ਵੀ ਪਾਰਟੀ ਦਾ ਲੀਡਰ, ਕੋਈ ਵੀ ਮੀਡੀਆ ਕਰਮੀ, ਕੋਈ ਵੀ ਹੋਰ ਖੇਤੀ ਮਾਹਰ, ਕੋਈ ਪਾਣੀਆਂ ਦੇ ਮਾਹਰ, ਅਸੀਂ ਇਹਦੇ ਤੇ ਚਰਚਾ ਇਹ ਕਰਨੀ ਚਾਹੁੰਦੇ ਹਾਂ। ਅਸੀਂ ਕਹਿੰਦੇ ਕਿ ਇਕੱਲਾ ਕਿਸਾਨ ਜ਼ਿੰਮੇਵਾਰ ਨਹੀਂ, ਪਾਣੀ ਦੀ ਦੁਰਵਰਤੋਂ ਹੋਈ ਆ, ਪਰ ਇਕੱਲੇ ਅਸੀਂ ਜ਼ਿੰਮੇਵਾਰ ਨਹੀਂ। ਇਹਦੇ ਤੇ ਇੰਡਸਟਰੀ ਜ਼ਿੰਮੇਵਾਰ ਆ, ਇਹਦੇ ਤੇ ਕੰਪਨੀਆਂ ਜਿਹੜੀਆਂ ਪਾਣੀ ਵੇਚਦੀਆਂ ਉਹ ਜ਼ਿੰਮੇਵਾਰ ਆ, ਪੈਪਸੀ ਕੋਲਾ ਵਾਲੇ ਜ਼ਿੰਮੇਵਾਰ ਨੇ। ਕਿੰਨੀ ਇੰਡਸਟਰੀ ਹੈ, ਕਿਹੜੀ ਹੈ ਕਿ ਜਿਹੜੀ ਧਰਤੀ ਚੋਂ ਕੱਢ ਕੇ ਜਾਂ ਸਾਡੀਆਂ ਨਹਿਰਾਂ ਦਾ ਪਾਣੀ ਵਰਤ ਕੇ ਉਹ ਮਤਲਬ ਉਹਨਾਂ ਨੇ ਦੁਰਵਰਤੋਂ ਨਹੀਂ ਕੀਤੀ ਤੇ ਅਜਾਈਂ ਬਰਬਾਦ ਕਰਕੇ ਉਹਨੂੰ ਪ੍ਰਦੂਸ਼ਣ ਕਰਕੇ ਤੋਰਿਆ। ਅਸੀਂ ਇਹਦੇ ਤੇ ਚਰਚਾ ਕਰਨੀ ਚਾਹੁੰਦੇ ਹਾਂ। ਅਸੀਂ ਪਾਣੀ ਦੀ ਨਜਾਇਜ਼ ਬਿਲਕੁਲ ਵਰਤੋਂ ਨਹੀਂ ਕੀਤੀ।
ਡਾਕਟਰ ਦਰਸ਼ਨ ਕੌਰ।
ਮੈਂ ਬਸ ਰਿਪੀਟ ਹੀ ਕਰ ਰਿਹਾ ਕਿ ਇੱਕ ਤਾਂ ਲੈਂਡ ਪੂਲਿੰਗ ਪਾਲਿਸੀ ਤੇ ਫ੍ਰੀ ਟ੍ਰੇਡ ਐਗਰੀਮੈਂਟ ਦੇ ਵਿਰੁੱਧ ਪੰਜਾਬ ਦੇ ਵਿੱਚ ਇੱਕ ਵੱਡੀ ਮੁਹਿੰਮ ਹੈ ਜਿਹੜੀ ਐਸਕੇਐਮ ਲਾਂਚ ਕਰਨ ਜਾ ਰਿਹਾ, ਬਾਕੀ ਦੋ ਮੁੱਦਿਆਂ ਦੇ ਨਾਲ ਵੀ, ਕਿਉਂਕਿ ਫੌਰੀ ਐਨ ਮੁੱਦੇ ਜਿਹੜੇ ਨੇ ਗਲ ਨੂੰ ਫੜਨ ਤੇ ਆਏ ਹੋਏ ਨੇ, ਦੱਸਿਆ ਇਹ ਕਾਦੀਆਂ ਸਾਹਿਬ ਨੇ ਮੀਟਿੰਗ 'ਚ ਵੀ ਦੱਸਿਆ। ਸੋ ਇਹਦੇ ਲਈ ਇੱਕ ਵੱਡੀ ਲੜਾਈ ਐਸਕੇਐਮ ਨੇ ਆਲਰੇਡੀ ਐਲਾਨ ਕੀਤਾ ਹੋਇਆ ਤੇ ਤੀਹ ਤਰੀਕ ਨੂੰ ਟਰੈਕਟਰ ਮਾਰਚ ਨੇ ਉਹਨਾਂ ਇਲਾਕਿਆਂ ਦੇ ਵਿੱਚ, ਚੌਵੀ ਤਰੀਕ ਨੂੰ ਫਿਰ ਵੱਡੀ ਇੱਕ ਰੈਲੀ ਹੈ ਮੁੱਲਾਂਪੁਰ ਦੇ ਵਿੱਚ, ਲੁਧਿਆਣੇ ਜ਼ਿਲ੍ਹੇ 'ਚ। ਸੋ ਉਹਦੀ ਤਿਆਰੀ ਵਾਸਤੇ ਵੀ ਉਹ ਰੈਲੀ ਦੇ ਦੌਰਾਨ ਵੀ ਇੱਕ ਚੈਲੰਜ ਹੋਊਗਾ ਕਿ ਪੰਜਾਬ ਦੇ ਜੋ ਅੱਜ ਮੀਟਿੰਗ ਵੀ ਸੱਦੀ ਹੈ, ਇਹਨਾਂ ਦੀ ਪੋਜੀਸ਼ਨ ਕਲੀਅਰ ਕਰਨ ਕਰ ਦੇ ਵਾਸਤੇ ਵੀ ਪੋਜੀਸ਼ਨ ਕਲੀਅਰ ਕਰਕੇ ਉਹਨਾਂ ਨੇ ਕਿਹਾ ਵੀ ਹੈ ਕਿ ਅਸੀਂ ਤੁਹਾਡੇ ਨਾਲ ਹੈ, ਅੰਦੋਲਨ ਦੇ ਨਾਲ ਹੈ, ਐਸਕੇਐਮ ਅੱਗੇ ਰਵੇ, ਐਸਕੇਐਮ ਆਪਣੀ ਪਹਿਚਾਣ, ਕ੍ਰੈਡੀਬਿਲਟੀ ਬਣਾ ਕੇ ਰੱਖੇ। ਸਾਰੇ ਪੰਜਾਬ ਦੇ ਲੋਕ ਸਮੇਤ ਧਾਰਮਿਕ ਸੰਸਥਾਵਾਂ, ਪਾਰਟੀਆਂ ਦੇ ਲੋਕ, ਸਾਰੀਆਂ ਸ਼ਖਸੀਅਤਾਂ, ਸਾਰੀਆਂ ਟ੍ਰੇਡ ਯੂਨੀਅਨਾਂ, ਮਜ਼ਦੂਰ ਜਥੇਬੰਦੀਆਂ, ਤਕਰੀਬਨ ਸਾਰੀਆਂ ਹੀ ਇਸ ਇਹਨਾਂ ਨੀਤੀਆਂ ਦੇ ਉੱਤੇ ਪੰਜਾਬ ਦੇ ਐਸਕੇਐਮ ਦੇ ਨਾਲ ਆਉਣਗੀਆਂ ਤੇ ਪੰਜਾਬ 'ਚ ਇੱਕ ਵੱਡਾ ਅੰਦੋਲਨ ਤੇ ਪੰਜਾਬ ਨੂੰ ਜੋ ਪੁਲਿਸ ਰਾਜ 'ਚ ਬਦਲ ਦਿੱਤਾ ਜਾ ਰਿਹਾ ਹੈ, ਬਦਲਿਆ ਗਿਆ, ਹਰ ਹਰ ਰੋਜ਼ ਕੋਈ ਨਾ ਕੋਈ ਝੂਠਾ ਪੁਲਿਸ ਮੁਕਾਬਲਾ, ਲੋਕਾਂ ਤੇ ਝੂਠੇ ਪਰਚੇ ਦਰਜ ਕਰਨੇ, ਕਿਸਾਨਾਂ ਮਜ਼ਦੂਰਾਂ ਨੂੰ ਕੋਈ ਰੈਲੀ ਤੇ ਕੋਈ ਪ੍ਰੋਗਰਾਮ ਨਾ ਕਰਨ ਦੇਣਾ, ਇਹਦਾ ਜਵਾਬ ਵੀ ਲੋਕਾਂ ਦਾ ਇੱਕ ਅੰਦੋਲਨ ਹੋਊਗਾ। ਤੇ ਇਹ ਲੈਂਡ ਪੂਲਿੰਗ ਪਾਲਿਸੀ ਦਾ ਜਿਹੜਾ ਅੰਦੋਲਨ ਹੈ, ਅਲਟੀਮੇਟਲੀ ਇੱਕ ਪੁਲਿਸ ਰਾਜ ਦੇ ਵਿਰੁੱਧ ਵੀ ਇੱਕ ਅੰਦੋਲਨ ਹੋਊਗਾ। ਧੰਨਵਾਦ।
ਇੱਕ ਲਾਸਟ ਗੱਲ ਸ਼ੇਅਰ ਕਰਨੀ ਹੈ, ਫਿਰ ਤੁਹਾਡੇ ਸਵਾਲ ਆਮੰਤਰਿਤ ਹੋਣਗੇ। ਅਸੀਂ ਕੌਮੀ ਇਨਸਾਫ ਮੋਰਚੇ ਦੇ ਰਿਪਰੈਜ਼ੈਂਟੇਟਿਵ ਵੀ ਸਾਨੂੰ ਇੱਥੇ ਮਿਲਣ ਆਏ ਸੀ, ਪਰ ਕਿਉਂਕਿ ਅਸੀਂ ਸਿਆਸੀ ਪਾਰਟੀਆਂ ਲਈ ਇਹ ਮੰਚ ਰੱਖਿਆ ਸੀ, ਤੋ ਇਸ ਕਰਕੇ ਉਹਨਾਂ ਦੀ ਸਾਨੂੰ ਜਿਹੜੀ ਇਹ ਹਾਜ਼ਰੀ ਹੈ ਪ੍ਰਵਾਨ ਹੈ, ਉਹ ਮਿਲ ਕੇ ਗਏ।
ਬਾਈ ਤਰੀਕ ਦੀ ਮੀਟਿੰਗ ਉਹਨਾਂ ਨੇ ਰੱਖੀ ਇੱਥੇ।
ਤੋ ਤੁਹਾਡੇ ਸਵਾਲ ਨੇ ਜਿਹੜੇ ਉਹ ਇਨਵਾਈਟ।
ਬਿਲਕੁਲ, ਪਹਿਲਾ ਸਵਾਲ ਮੈਂ ਲੈਣਾ ਚਾਹੁੰਦਾ ਕਿ ਚਾਹੇ ਰਾਜੇਵਾਲ ਸਾਹਿਬ ਜਵਾਬ ਦੇ ਦੇਣ, ਚਾਹੇ ਲੱਖੋਵਾਲ ਸਾਹਿਬ, ਕਿ ਅੱਜ ਜਿਹੜੇ ਚਾਰ ਮੁੱਦਿਆਂ ਤੇ ਸਰਬਦਲੀ ਬੈਠਕ ਬੁਲਾਈ ਗਈ ਸੀ, ਉਹ ਚੋਂ ਸੱਤਾਧਾਰੀ ਧਿਰ ਦਾ ਗੈਰ ਹਾਜ਼ਰ ਰਹਿਣਾ ਇਹ ਮੰਨਿਆ ਜਾਵੇ ਕਿ ਉਹ ਸਿੱਧੀ ਲੜਾਈ ਲਈ ਤਿਆਰ ਹੈ? ਉਹ ਕਹਿੰਦੀ ਕਿ ਅਸੀਂ ਲੈਂਡ ਪੂਲਿੰਗ ਤੇ ਅੜਿੰਗ ਹਾਂ। ਹੁਣ ਐਸਕੇਐਮ ਇਹਨੂੰ ਵਾਪਸ ਕਰਾਉਣ ਤੱਕ ਲੜੂਗੀ ਕਿ ਰਾਜਨੀਤਿਕ ਪਾਰਟੀਆਂ ਵਾਂਗ ਸਿਰਫ ਧਰਨੇ ਮੁਜ਼ਾਹਰੇ ਕਰੂਗੀ?
ਧਰਨੇ ਮੁਜ਼ਾਹਰੇ ਨਹੀਂ, ਵਾਪਸ ਕਰਾਉਣ ਤੱਕ ਲੜੂ। ਅਸੀਂ ਫੈਸਲਾ ਹੀ ਇਹ ਕੀਤਾ ਵੀ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਨੋਟੀਫਿਕੇਸ਼ਨ ਹੀ ਰੱਦ ਕੀਤੀ ਜਾਏ, ਇਹਦੇ 'ਚ ਕੋਈ ਦੋ ਰਾਇ ਨਹੀਂ। ਪਰ ਕਿਉਂਕਿ ਉਹ ਲੋਕਾਂ ਨੂੰ ਫੇਸ ਨਹੀਂ ਸੀ ਕਰਨਾ ਚਾਹੁੰਦੇ, ਉਹ ਗੈਰ ਹਾਜ਼ਰ ਹੋ ਗਏ। ਉਹ ਇਹ ਨਹੀਂ ਕਹਿ ਸਕਦੇ, ਜਾ ਕੇ ਉਹਨਾਂ ਦੇ ਪ੍ਰਧਾਨ ਨੂੰ ਉਹਦੇ ਘਰ ਅਸੀਂ ਪਰਸਨਲੀ ਡਿਲੀਵਰ ਕਰਕੇ ਆਏ ਇਨਵੀਟੇਸ਼ਨ, ਔਰ ਉਹਨੇ ਵਾਅਦਾ ਕੀਤਾ ਸੀ ਵੀ ਅਸੀਂ ਆਵਾਂਗੇ, ਤੇ ਅੱਜ ਜੇ ਨਹੀਂ ਆਏ, ਬੜਾ ਸਪਸ਼ਟ ਜਿਹਾ ਹੈਗਾ ਵੀ ਉਹਨਾਂ ਨੇ ਲੋਕਾਂ ਨੂੰ, ਪਾਰਟੀਆਂ ਨੂੰ ਫੇਸ ਕਰਨ ਤੋਂ ਉਹਨਾਂ ਦੇ ਵਿੱਚ ਸਮਰੱਥਾ ਨਹੀਂ ਸੀ, ਹਿੰਮਤ ਨਹੀਂ ਸੀ, ਇਸ ਕਰਕੇ ਉਹ ਗੈਰ ਹਾਜ਼ਰ ਹੋਏ।
ਸਾਰਿਆਂ ਨੂੰ ਤਾਂ ਧੰਨਵਾਦ ਜੀ। ਸਾਰਿਆਂ ਨੂੰ ਬੇਨਤੀ ਵੀ ਹੈ, ਲੰਗਰ ਵੀ ਤਿਆਰ ਹੋ ਹੈਗਾ।
ਸਵਾਲ
ਸਾਰੇ।
ਅ ਸਵਾਲ ਹੈ ਜੀ।
ਜਿਸ ਤਰੀਕੇ ਦੇ ਹਾਲਾਤ ਬਣ ਰਹੇ ਲੱਖੋਵਾਲ ਸਾਹਿਬ, ਕੱਲ ਨੂੰ ਫਿਰ ਪੁਲਿਸ ਉਹੀ ਕੰਮ ਕਰੂਗੀ, ਘਰਾਂ ਦੇ ਵਿੱਚ ਨਜ਼ਰਬੰਦ, ਫਿਰ ਅੱਗੇ ਤੁਹਾਡੇ ਕੋਲ ਕੀ ਰਾਹ ਹੈ?
ਸਵਾਲ ਲਓ ਜੀ।
ਉਹ ਸਾਰੇ ਤਰੀਕੇ ਅਸੀਂ ਸੋਚ ਰਹੇ ਹਾਂ, ਸਾਰਾ ਕਰਾਂਗੇ। ਹੁਣ ਨਹੀਂ, ਬਾਰ-ਬਾਰ ਨਹੀਂ, ਇੱਕ ਉਹ ਹਾਂਡੀ ਜਿਹੜੀ ਹੈ ਨਾ, ਬਾਰ-ਬਾਰ ਨਹੀਂ ਚੜ੍ਹਦੀ ਹੁੰਦੀ ਕਾਠ ਦੀ ਹਾਂਡੀ।
ਸਰ, ਅ, ਸਰਕਾਰ ਤਾਂ ਕਹਿੰਦੀ ਹੈ ਜੀ ਲੈਂਡ ਪੂਲਿੰਗ ਪਾਲਿਸੀ ਡਿਵੈਲਪਮੈਂਟ ਦੇ ਲਈ ਇੱਕ ਅ, ਕ੍ਰਾਂਤੀ ਦੀ ਤਰ੍ਹਾਂ ਹੈਗਾ। ਤੁਸੀਂ ਕਹਿੰਦੇ ਹੋ ਕਿ ਕਿਸਾਨ ਹਿਤੈਸ਼ੀ ਕਿਉਂ ਨਹੀਂ ਹੈ ਲੈਂਡ ਪੂਲਿੰਗ ਪਾਲਿਸੀ? ਉਹ ਤਾਂ ਕਹਿੰਦੇ ਕਿਸਾਨਾਂ ਦੀ ਮਰਜ਼ੀ ਤੋਂ ਬਿਨਾਂ ਅਸੀਂ ਐਕਵਾਇਰ ਨਹੀਂ ਕਰਾਂਗੇ, ਜੇ ਐਕਵਾਇਰ ਕਰਾਂਗੇ ਤਾਂ ਉਹਦੇ 'ਚ ਕਿਸਾਨਾਂ ਦਾ ਵੀ ਬਹੁਤ ਜ਼ਿਆਦਾ ਬੈਨੀਫਿਟ ਹੈ।
ਪਿੰਡ ਉਜਾੜਿਆ ਜਾਣਾ।
ਉਹ ਉਹ ਇਹ ਵੀ ਕਹਿ ਰਹੇ ਨੇ ਧੱਕਾ ਨਹੀਂ ਹੈਗਾ ਕਿਸੇ ਤਰੀਕੇ ਦਾ, ਕਿਸਾਨ ਆਪ ਚਾਹੁੰਦੇ ਨੇ, ਆਪ ਕਰ ਸਕਦੇ ਨੇ।
ਗਵਰਨਮੈਂਟ ਨੇ ਸਾਰੀ ਲੈਂਡ ਫਰੀਜ਼ ਕਰਤੀ, ਕਹਿਣ ਨੂੰ ਵਲੰਟੀਅਰਸ਼ਿਪ ਹੈ, ਫੋਰਸਫੁਲੀ ਅਕਵਾਇਰ ਕੀਤੀ ਜਾ ਰਹੀ ਹੈ। ਸਾਰੀ ਲੈਂਡ ਫਰੀਜ਼ ਕੀਤੀ ਹੈ, ਉਹਦੇ ਤੇ ਕੁਛ ਨਹੀਂ, ਨਾ ਕੋਈ ਗਹਿਣੇ ਰੱਖ ਸਕਦੇ ਆ, ਨਾ ਉਹਦਾ ਟਰਾਂਸਫਰ ਹੋ ਸਕਦੀ ਹੈ, ਨਾ ਹੀ ਉਹਦੇ ਤੇ ਕੋਈ ਹੋਰ ਬੰਦਾ ਕੋਈ ਗਤੀਵਿਧੀ ਕਰ ਸਕਦਾ, ਸੀ ਐਲ ਯੂ ਵੀ ਨਹੀਂ ਹੋ ਸਕਦੀ। ਇਸ ਕਰਕੇ ਕਹਿਣ ਦੀ ਹੈ, ਜਿੱਥੋਂ ਤੱਕ ਇਹ ਹੈ ਕਿ ਇਕੱਲਾ ਇਹ ਕਿਸਾਨੀ ਦਾ ਉਜਾੜਾ ਨਹੀਂ, ਇਹ ਡਿਵੈਲਪਮੈਂਟ ਦਾ ਉਹ ਮਾਡਲ ਹੈ ਜਿਹੜਾ ਪਿੰਡ ਨੂੰ ਉਜਾੜੂਗਾ, ਪਿੰਡ ਨੂੰ ਉਜਾੜੂਗਾ, ਖੇਤੀ ਤੇ ਖੇਤੀ ਦੇ ਨਾਲ ਅਲਾਈਡ ਧੰਦਿਆਂ 'ਚ ਜੁੜੀ ਹੋਈ ਸਾਰੀ ਪਾਪੂਲੇਸ਼ਨ ਨੂੰ ਉਜਾੜੂਗਾ। ਇਸ ਕਰਕੇ ਸਾਡਾ ਇਹ ਹੈ ਜਿਹੜਾ ਪਰਟੀਕੂਲਰ ਸਾਡਾ ਇਸ ਤੇ ਕਿ ਡਿਵੈਲਪਮੈਂਟ ਦਾ ਇਹ ਮਾਡਲ ਪੰਜਾਬ ਨੂੰ ਨਹੀਂ ਚਾਹੀਦਾ। ਪੰਜਾਬ 'ਚ ਜੇ ਅਰਬਨਾਈਜੇਸ਼ਨ ਦਾ ਵੀ ਸਵਾਲ ਆ ਰਿਹਾ, ਦੋ ਹਜ਼ਾਰ ਗਿਆਰਾਂ ਦੀ ਸੈਂਸਸ ਤੋਂ ਲੈ ਕੇ ਨੈਸ਼ਨਲ ਪਾਪੂਲੇਸ਼ਨ ਜਿਹੜਾ ਰਿਕਾਰਡ ਹੈ ਦੋ ਹਜ਼ਾਰ ਚੌਵੀ ਦਾ, ਪੰਜਾਬ 'ਚ ਜੋ ਰਫਤਾਰ ਨਾਲ ਅਰਬਨਾਈਜੇਸ਼ਨ ਦੋ ਹਜ਼ਾਰ ਇੱਕ ਤੋਂ ਦੋ ਹਜ਼ਾਰ ਗਿਆਰਾਂ ਦੇ ਦਰਮਿਆਨ ਹੋਈ, ਹਾਲੇ ਵੀ ਉਹੀ ਰਫਤਾਰ ਹੈ। ਪੰਜਾਬ 'ਚ ਹਾਲੇ ਵੀ ਪਾਪੂਲੇਸ਼ਨ ਜਿਹੜੀ ਅਰਬਨਾਈਜੇਸ਼ਨ ਹੈ ਜ਼ੀਰੋ ਪੁਆਇੰਟ ਨੌ ਪਰਸੈਂਟ ਨਾਲ ਹੈ ਔਰ ਅੱਜ ਵੀ ਪਾਪੂਲੇਸ਼ਨ ਦਾ ਸੈਂਤੀ ਤੋਂ ਚਾਲੀ ਪਰਸੈਂਟ ਜਿਹੜਾ ਦੋ ਹਜ਼ਾਰ ਗਿਆਰਾਂ ਦੀ ਸੈਂਸਸ 'ਚ ਸੀ, ਉਦੋਂ ਵੀ ਉਹ ਅਰਬਨਾਈਜੇਸ਼ਨ ਉਨੀ ਸੀ, ਹੁਣ ਵੀ ਅਰਬਨਾਈਜੇਸ਼ਨ ਉਨੀ ਹੈ। ਹਾਂ, ਗਿਣਤੀ ਵਧੀ ਹੈ, ਉਹ ਰੂਰਲ ਪਾਪੂਲੇਸ਼ਨ ਦੀ ਵੀ ਵਧੀ ਹੈ। ਡਿਵੈਲਪਮੈਂਟ ਦਾ ਮਾਡਲ ਕੀ ਹੋਵੇ, ਲੋਕਾਂ ਦਾ ਉਜਾੜਾ ਕਰਕੇ ਹੋਵੇ ਜਾਂ ਲੋਕਾਂ ਨੂੰ ਰਾਹਤ ਦੇਣ ਵਾਲਾ ਹੋਵੇ? ਇਸ ਕਰਕੇ ਇਸ 'ਚ ਨਾ ਤਾਂ ਕੋਈ ਕੰਪਨਸੇਸ਼ਨ ਹੈ। ਦੋ ਹਜ਼ਾਰ ਤੇਰਾਂ ਦਾ ਲੈਂਡ ਐਕੁਜੀਸ਼ਨ ਐਕਟ, ਜਿਸ ਨੂੰ ਬਣਵਾਉਣ ਦੇ ਲਈ ਅਠਾਰਾਂ ਸੌ ਚੁਰਾਨਵੇਂ ਦੇ ਕਾਨੂੰਨ ਤਹਿਤ ਲੈਂਡ ਐਕੁਜੀਸ਼ਨ ਹੁੰਦੀ ਸੀ, ਜਿਸ ਖਿਲਾਫ ਸਟਰਗਲਾਂ ਹੋਈਆਂ, ਸੰਗਰੂਰ, ਨੰਦੀਗ੍ਰਾਮ, ਕਲਿੰਗਾ ਨਗਰ, ਕਿੱਥੇ ਕਿੱਥੇ ਦੀਆਂ ਸਟਰਗਲਾਂ ਗਿਣਾ ਸਕਦੇ ਹਾਂ ਕਿ ਸਟਰਗਲਾਂ ਹੋਈਆਂ। ਪੰਜਾਬ 'ਚ ਵੀ ਸਟਰਗਲਾਂ ਹੋਈਆਂ, ਜਿਸ ਕਰਕੇ ਲੈਂਡ ਐਕੁਜੀਸ਼ਨ ਐਕਟ ਦੋ ਹਜ਼ਾਰ ਤੇਰਾਂ ਦਾ ਹੋਂਦ 'ਚ ਆਇਆ। ਉਸ 'ਚ ਕੁਝ ਪ੍ਰੋਟੈਕਸ਼ਨ ਕਿਸਾਨੀ ਦੀ ਜਾਂ ਲੋਕਾਂ ਦੀ ਹੋਈ ਸੀ। ਇਹ ਗਵਰਨਮੈਂਟ ਉਸ ਨੂੰ ਬਾਈਪਾਸ ਕਰਕੇ ਇੱਕ ਕਿਸਮ ਨਾਲ ਸਕੈਮ ਹੈ। ਔਰ ਅਸੀਂ ਇਹ ਵੀ ਬਹੁਤ ਜ਼ਿੰਮੇਵਾਰੀ ਨਾਲ ਕਹਿਣਾ ਚਾਹੁੰਦੇ ਹਾਂ, ਰੀਅਲ ਸਟੇਟ ਕਾਰੋਬਾਰ ਦੀਆਂ ਕੰਪਨੀਆਂ ਬਲੈਕ ਮਨੀ ਨੂੰ ਵਾਈਟ ਬਣਾਉਣ ਲਈ ਇਹ ਖੇਡ ਖੇਡ ਰਹੀਆਂ ਨੇ। ਪੰਜਾਬ ਦੇ ਨਾਲ ਇਹ ਬਿਲਕੁਲ ਧਰੋਹ ਹੈ ਔਰ ਆਮ ਆਦਮੀ ਪਾਰਟੀ ਇਸੇ ਗੱਲ ਕਰਕੇ ਅੱਜ ਫੇਸ ਨਹੀਂ ਸੀ ਕਰ ਸਕਦੀ। ਅਸੀਂ ਅਮਨ ਅਰੋੜਾ ਜੀ ਨੂੰ ਕਿਹਾ ਸੀ ਕਿ ਤੁਹਾਡੀ ਪਾਲਿਸੀ ਦੇ ਨਾਲ ਰਿਲੇਟਡ ਸਵਾਲ ਹੋਣਗੇ, ਉੱਥੇ ਆ ਕੇ ਸਪਸ਼ਟ ਕਰੋ। ਨੋਟੀਫਿਕੇਸ਼ਨ ਅੱਧਾ ਪਚੱਧਾ ਲੋਕਾਂ ਨੂੰ ਦਿਖਾਇਆ ਜਾ ਰਿਹਾ, ਜਿਹੜੀ ਲੈਂਡ ਡਿਵੈਲਪ ਵੀ ਕਰਨੀ ਹੈ, ਉਹ ਡਿਵੈਲਪਮੈਂਟ ਦੇ ਚਾਰਜੇਸ ਵੀ ਕਿਸਾਨੀ ਤੋਂ ਲਏ ਜਾਣੇ ਨੇ। ਔਰ ਜਦੋਂ ਨੂੰ ਉਹ ਜਾ ਕੇ, ਹਾਲੇ ਤਾਂ ਪੂਰਾ ਚੰਡੀਗੜ੍ਹ ਜਾਂ ਮੋਹਾਲੀ ਡਿਵੈਲਪ ਨਹੀਂ ਹੋਇਆ, ਜਿਹੜੀ ਲੈਂਡ ਪੂਲਿੰਗ ਪਾਲਿਸੀ ਮੋਹਾਲੀ 'ਚ ਅਡਾਪਟ ਹੋਈ ਸੀ, ਉਸ 'ਚ ਵੀ ਲੋਕਾਂ ਨਾਲ ਜਿਹੜੇ ਡਿਮਾਰਕੇਸ਼ਨ ਹੈ ਜਿਹੜੀ ਲੈਂਡ ਦੀ, ਜਿਹੜੀ ਲੋਕਾਂ ਨੂੰ ਵਾਪਸ ਕੀਤੀ ਗਈ ਹੈ, ਦਿਖਾਇਆ ਕੁਛ ਗਿਆ, ਕੀਤਾ ਕੁਛ ਗਿਆ। ਇਸ ਕਰਕੇ ਇਹਦਾ ਸੋਸ਼ਲ ਇੰਪੈਕਟ ਕੀ ਹੈ, ਸੋਸ਼ਲ ਇੰਪੈਕਟ ਸੁਸਾਇਟੀ ਤੇ ਕੀ ਹੋਊਗਾ, ਪੰਜਾਬ ਗਵਰਨਮੈਂਟ ਇਹ ਦਿਖਾਵੇ, ਇਹਦੀ ਸਟੱਡੀ ਕਿੱਥੇ ਹੈ।
ਰਾਜੇਵਾਲ ਸਾਹਿਬ, ਰਾਜੇਵਾਲ ਸਾਹਿਬ, ਰਾਜੇਵਾਲ ਸਾਹਿਬ, ਇਹ ਤਾਂ ਦੱਸੋ ਬਈ।
ਕਿ ਤੁਸੀਂ ਤਾਂ ਕੋਈ ਵੀ ਤੁਹਾਡੇ ਚੋਂ ਕਿਸਾਨ ਨਹੀਂ ਹੈਗਾ, ਨਾ ਤੁਸੀਂ ਕੋਈ ਖੇਤ 'ਚ ਜਾਂਦੇ ਹੋ। ਉਸ ਕਮੈਂਟ ਬਾਰੇ ਥੋੜਾ ਦੱਸ।
ਮੈਂ ਕਹਿਣਾ ਨਹੀਂ ਸੀ ਚਾਹੁੰਦਾ, ਮੇਰੇ ਪੋਤੇ ਦੇ ਹਾਣ ਦਾ ਉਹ ਉਦੋਂ ਜੰਮਿਆ ਨਹੀਂ ਸੀ ਜਦੋਂ ਮੈਂ ਖੇਤੀ ਕਰਦਾ ਸੀ ਬਲਦਾਂ ਦੇ ਨਾਲ। ਉਦੋਂ ਕੋਈ ਮੈਕਨਾਈਜੇਸ਼ਨ ਨਹੀਂ ਸੀ ਹੋਈ। ਅਸੀਂ ਚੰਦ ਚੜ੍ਹੇ ਤੇ ਜਾ ਕੇ ਹਲ ਵਾਹੁਣ ਲੱਗ ਜਾਂਦੇ ਸੀ, ਦਿਨ ਚੜ੍ਹਦੇ ਨੂੰ ਖੇਤ ਵਾਹ ਕੇ ਘਰ ਆ ਜਾਂਦੇ ਸੀ, ਫਿਰ ਉਧਰ ਪੀਕੇ ਸਕੂਲ ਨੂੰ ਪੜ੍ਹਨ ਚਲੇ ਜਾਂਦੇ ਸੀ। ਅਸੀਂ ਸਕੂਲੋਂ ਆ ਕੇ ਬਸਤਾ ਘਰ ਸਿੱਟਦੇ ਸੀ ਤੇ ਜਦੇ ਡੰਗਰਾਂ ਲਈ ਚਾਰਾ ਵੱਢਣ ਤੁਰ ਜਾਂਦੇ ਸੀ। ਜਦੋਂ ਨਵੀਆਂ ਖਾਦਾਂ, ਸਭ ਤੋਂ ਪਹਿਲਾਂ ਅਮੋਨੀਅਮ ਸਲਫੇਟ ਆਈ ਸੀ, ਅਸੀਂ ਚਮਚਿਆਂ ਨਾਲ ਪਾਉਂਦੇ ਹੁੰਦੇ ਸੀ ਨਰਮੇ ਦੀ ਕੱਲੀ ਕੱਲੀ ਛਿੱਟੀ ਹੇਠ। ਉਹਨੂੰ ਤਾਂ ਉਹਦਾ ਤਾਂ ਬਾਪ ਮਾਸਟਰ ਸੀ, ਇਹ ਕਾਮੇਡੀਅਨ ਸੀ। ਇਹ ਤਾਂ ਉੱਪਰ ਉੱਪਰੋਂ ਕਹਿੰਦਾ ਨਾ ਮੈਂ ਖੇਤੀ ਕਰਦਾ, ਇਹਨੇ ਖੇਤੀ ਦਾ ਮੂੰਹ ਹੀ ਨਹੀਂ ਦੇਖਿਆ, ਸਿਵਾਏ ਕਾਮੇਡੀ ਤੋਂ ਇਹਨੂੰ ਕੁਝ ਨਹੀਂ ਆਉਂਦਾ। ਅੱਜ ਵੀ ਇਹ ਚੀਫ ਮਿਨਿਸਟਰ ਨਹੀਂ ਹੈ, ਅੱਜ ਵੀ ਇਹ ਕਾਮੇਡੀਅਨ ਹੈ।
ਇੱਕ ਚੀਜ਼ ਸਪਸ਼ਟ ਕਰੋ ਜੀ, ਕਿਉਂਕਿ ਸਰਕਾਰ ਨੂੰ ਇਸ ਮਸਲੇ ਤੇ ਲਗਾਤਾਰ ਅਸੀਂ ਸਵਾਲ ਕਰਦੇ ਹਾਂ। ਰੋਜ਼ ਜਦੋਂ ਵੀ ਪ੍ਰੈਸ ਕਾਨਫਰੰਸ 'ਚ ਕੋਈ ਬੈਠਾ ਹੋਵੇ ਮੰਤਰੀ, ਉਹਨੂੰ ਸਵਾਲ ਕੀਤਾ ਜਾਂਦਾ। ਉਹ ਹਮੇਸ਼ਾ ਇਹ ਤਰਕ ਦਿੰਦੇ ਨੇ ਕਿ ਕਿਸੇ ਕਿਸਾਨ ਨਾਲ ਧੱਕਾ ਨਹੀਂ, ਕੋਈ ਇਹ ਜਬਰੀ ਐਕਵਾਇਰ ਨਹੀਂ ਕੀਤੀ ਜਾ ਰਹੀ। ਉਹਨਾਂ ਦਾ ਹਰ ਵਾਰੀ ਇਹ ਤਰਕ ਹੁੰਦਾ। ਤਾਂ ਲੋਕ ਜਿਹੜੇ ਨੇ ਉਹਨਾਂ ਨੂੰ ਵੀ ਸੁਣੀ ਜਾਂਦੇ ਨੇ, ਤੁਹਾਨੂੰ ਵੀ ਸੁਣ ਰਹੇ ਨੇ। ਤਾਂ ਐਸੇ ਦੇ ਵਿੱਚ ਹੁਣ ਲੋਕਾਂ ਦੇ ਸਾਹਮਣੇ ਤਸਵੀਰ ਸਾਫ਼ ਕਿਵੇਂ ਹੋਏਗੀ? ਕਿਉਂਕਿ ਸਰਕਾਰ ਦਾਅਵਾ ਕਰ ਦਿੰਦੀ ਹੈ, ਜਦੋਂ ਅਸੀਂ ਪੁੱਛਦੇ ਹਾਂ ਉਹ ਕਹਿੰਦੇ ਜੀ ਕਿਸੇ ਨਾਲ ਕੋਈ ਜ਼ਬਰਦਸਤੀ ਨਹੀਂ ਹੋ ਰਹੀਗੀ।
ਇਹਦੇ ਵਿੱਚ ਇੱਕ ਪੁਆਇੰਟ ਹੋਰ ਐਡ ਕਰ ਲਿਓ ਜੀ, ਇੱਕ ਇੱਕ ਪੁਆਇੰਟ ਹੋਰ ਐਡ ਕਰ ਲਿਓ। ਮੋਹਾਲੀ ਦੇ ਵਿੱਚ ਹੀ ਕਿੰਨੇ ਹਜ਼ਾਰ ਲੋਕ ਨੇ, ਲਗਭਗ ਪੰਦਰਾਂ ਤੋਂ ਸੋਲਾਂ ਐਪਲੀਕੇਸ਼ਨਾਂ ਅਪਰੂਵ ਵਾਲੀਆਂ ਆ ਗਈਆਂ ਹੋਈਆਂ। ਉਹ ਕਿਸਾਨ ਕਿਹੜੇ ਨੇ ਜਿਹੜੇ ਉਹਨਾਂ ਨੂੰ ਅਪਰੂਵ ਕਰ ਰਹੇ ਆ, ਮੰਨ ਰਹੇ ਆ?
ਦੇਖੋ, ਜਿੱਦਾਂ ਉਹ ਮੀਡੀਆ ਦਾ ਲੈ ਕੇ ਸਹਾਰਾ ਸਰਕਾਰਾਂ ਕਰਦੀਆਂ ਹੁੰਦੀਆਂ ਨੇ, ਉਹ ਕਰ ਰਹੀਆਂ ਨੇ, ਪਰ ਫੇਸ ਅੱਠ ਫੇਸ ਅੱਠ ਫੇਸ ਆ ਰਹੇ ਆ ਜੀ। ਅੱਠ ਫੇਸ ਬਣਿਆ ਲੁਧਿਆਣੇ ਦੇ, ਚਾਰ ਫੇਸ ਦੇ ਵਿੱਚ ਨੋਟੀਫਿਕੇਸ਼ਨ ਜਾ ਚੁੱਕੇ ਆ। ਚਾਰ ਫੇਸ ਦੀਆਂ ਹੀ ਸਾਰੀਆਂ ਪੰਚਾਇਤਾਂ ਨੇ ਆਪਦੇ ਮਤੇ 'ਚ ਪਾ ਕੇ ਲਿਖਤਾ ਵੀ ਅਸੀਂ ਕੋਈ ਵੀ ਇਹਨਾਂ ਨੂੰ ਜ਼ਮੀਨ ਨਹੀਂ ਦੇਣਾ ਚਾਹੁੰਦੇ। ਤਾਂ ਵੀ ਉੱਥੇ ਸੀ ਐਲ ਯੂ ਬੰਦ ਹੋ ਗਈ, ਉੱਥੇ ਕਰਜ਼ਾ ਬੰਦ ਹੋ ਗਿਆ, ਉੱਥੇ ਇੰਤਕਾਲ ਬੰਦ ਹੋ ਗਿਆ, ਸਾਰੀਆਂ ਜ਼ਮੀਨਾਂ ਦੇ ਕਾਗਜ਼ ਫਰੀਜ਼ ਹੋ ਚੁੱਕੇ ਨੇ। ਜਿਹੜੀ ਗਲਤ ਇਨਫੋਰਮੇਸ਼ਨ ਦਿੱਤੀ ਜਾ ਰਹੀ ਆ, ਇਹ ਤੁਹਾਡਾ ਹੁਣ ਚੌਥਾ ਥੰਮ ਹੋ ਤੁਸੀਂ ਮੀਡੀਆ, ਤੁਹਾਡਾ ਕੰਮ ਆ ਸਰਕਾਰ ਦੀ ਨੰਗਾ ਕਰਨਾ। ਅਸੀਂ ਤਾਂ ਕਰ ਹੀ ਰਹੇ ਆ, ਪਰ ਜਦ ਤੱਕ ਤੁਸੀਂ ਨਹੀਂ ਸਾਥ ਦਿੰਦੇ, ਜੋ ਲੋਕਾਂ ਤੱਕ ਜਾਊਗਾ ਨਹੀਂ। ਜਿਹੜੇ ਲੋਕੀ ਇਫੈਕਟਡ ਹੈਗੇ ਨੇ, ਉਹ ਤਾਂ ਕਹਿ ਹੀ ਨਹੀਂ ਰਹੇ ਸੀ ਜ਼ਮੀਨ ਦੇਣੀ ਆ। ਕਿਹੜਾ ਕਹੂਗਾ ਵੀ ਅੱਸੀ ਪੈਸੇ ਸਾਡੀ ਜ਼ਮੀਨ ਰੱਖ ਲਓ ਤੇ ਵੀਹ ਪੈਸੇ ਸਾਨੂੰ ਵਾਪਸ ਦੇ ਦਿਓ? ਇਹ ਤਾਂ ਕੋਈ ਫੈਕਟ ਫਿਰ ਹੈਗਾ ਨਹੀਂ ਨਾ ਕਿ ਕਿਤੇ ਵੀ ਨਹੀਂ ਬਣਿਆ ਇਹ ਫੈਕਟ। ਕੋਈ ਡਿਵੈਲਪਮੈਂਟ ਦਾ ਮਾਡਲ ਹੀ ਹੈ ਨਹੀਂ ਵੀ ਅੱਸੀ ਪੈਸੇ ਜ਼ਮੀਨ ਰੱਖ ਕੇ ਵੀਹ ਪੈਸੇ ਵਾਪਸ ਕਰ ਦਿਓ। ਇੰਨੀ ਡਿਵੈਲਪਮੈਂਟ ਚਾਰਜਿਸ ਕਿਹੜੇ ਨੇ ਜਿਹੜੇ ਅੱਸੀ ਪੈਸੇ ਰੱਖ ਕੇ ਹੋਣਗੇ? ਉਹ ਪੰਚਾਇਤਾਂ ਸਾਰੀਆਂ ਨੇ ਤੇ ਛੋਟੇ ਸ਼ਹਿਰਾਂ ਦੀਆਂ ਪੰਚਾਇਤਾਂ ਜਿਵੇਂ ਜਗਰਾਮੋਂ ਆ ਜਾਂ ਮੋਗੇ ਆ, ਉਹ ਸਾਰੀ ਪੰਚਾਇਤਾਂ ਨੇ ਆ ਗਏ ਆ। ਉਹਨਾਂ ਨੂੰ ਸਗੋਂ ਧਮਕਾਇਆ ਜਾ ਰਿਹਾ ਐਸਡੀਐਮ ਡੀਸੀ ਨੂੰ ਬੁਲਾ ਕੇ, ਸਰਪੰਚਾਂ ਨੂੰ ਬਲਾਕ ਵਾਲਿਆਂ ਨੂੰ ਭੇਜ ਕੇ ਵੀ ਤੁਸੀਂ ਆਪਣੇ ਮਤੇ ਵਾਪਸ ਲਓ। ਮਤੇ ਹਾਲੇ ਦਰਜ ਕੀਤੇ ਨਹੀਂ ਗਏ। ਇਹ ਤੁਹਾਡੇ ਮੀਡੀਆ ਦਾ ਕੰਮ ਹੁਣ ਉਹ ਕੱਢਣਾ ਵੀ ਉਹ ਮਤੇ ਕਿੱਥੇ ਗਏ ਜਿਹੜੇ ਦਰਜ ਕੀਤੇ ਨਹੀਂ ਗਏ।
ਚੈਨਲਾਂ ਵਾਲਿਆਂ ਨੂੰ ਇਹ ਵੀ ਬੇਨਤੀ ਆ, ਉਹ ਪਿੰਡਾਂ 'ਚ ਚਲੇ ਜਾਣ, ਪਿੰਡਾਂ ਦੇ ਮਤੇ ਦੇਖ ਲੈਣ, ਪਿੰਡਾਂ ਦੇ ਮਤੇ ਦਿਖਾ ਦਿੰਦੇ, ਇਕੱਲੇ ਇਕੱਲੇ ਪਿੰਡ 'ਚ ਜਾਇਓ, ਕੌਣ ਦੇਣ ਲਈ ਤਿਆਰ ਆ ਉਹ ਦਿਖਾ ਦਿਓ ਸਾਨੂੰ।
ਸਾਹਿਬ, ਇੱਕ ਦੱਸੋ ਵੀ।
ਇਹਨਾਂ ਦੀ ਇਹਨਾਂ ਇਹਨਾਂ ਦੀ ਆ ਆ ਮੇਰੇ ਹੱਥ 'ਚ ਲੈਂਡ ਪਾਲਿਸੀ ਹੈ, ਲੈਂਡ ਪੂਲਿੰਗ ਪਾਲਿਸੀ ਹੈ। ਇਹ ਕਹਿੰਦੇ ਨੇ ਕਿਵੇਂ ਕਿਵੇਂ ਕਿਸੇ ਨੂੰ ਪਲਾਟ ਦੇਣੇ, ਉਹ ਸਾਰਾ ਇਹਦੇ 'ਚ ਡਿਟੇਲ ਲਿਖਿਆ। ਜੇ ਕਿਸੇ ਦੇ ਫਰਜ਼ ਕਰ ਲਓ ਨੌ ਕਿੱਲੇ ਆ ਗਏ, ਉਹਨੂੰ ਤਿੰਨ ਕਿੱਲੇ ਦੇਣੇ ਆ ਉਹਨਾਂ ਨੂੰ। ਫਿਰ ਅੱਗੇ ਕਹਿੰਦੇ ਨੇ, ਕਲੌਜ਼ ਚਾਰ ਹੈ, the necessary services for the landowners area, that is S T P, road access to the site, public health services outside the site, et cetera will be provided by the authority concerned and in return for which rupees one crore per acre or prevailing E D C, whichever is higher, will be charged from the landowner for the GMADA area, and for other special development authorities, the landowner shall pay the double amount of the prevailing E D C. ਨਾਲੇ ਤਾਂ ਅਸੀਂ ਜ਼ਮੀਨ ਦਈਏ, ਨਾਲੇ ਦੋ ਕਰੋੜ ਰੁਪਈਆ ਦਈਏ ਕੋਲੋਂ। ਇਹਦੇ ਵਿੱਚ ਲਿਖਿਆ ਪਾਲਿਸੀ 'ਚ। ਫਿਰ ਅੱਗੇ ਕਹਿੰਦਾ, although the construction of zonal roads adjacent to the area returned to the land, landowner will be carried out by the authority, the cost of land acquisition, construction of these roads will be recovered from the landowner or a pro rata basis sixty forty ratio based on the area. ਜੇ ਤੁਹਾਡੇ ਨਾਲ ਲੱਗਦੀ ਜਿਹੜੀ ਜ਼ਮੀਨ ਐਕਵਾਇਰ ਨਹੀਂ ਕੀਤੀ, ਉੱਥੋਂ ਦੀ ਸੜਕ ਕੱਢਣੀ ਪੈ ਗਈ, ਤਾਂ ਸੱਠ ਚਾਲੀ ਰੇਸ਼ੋ ਤੇ ਉਹਦੀ ਵੀ ਕੀਮਤ ਲਈ ਜਾਊਗੀ ਤੁਹਾਡੇ ਕੋਲੋਂ, ਜਿਹੜਾ ਕਿਸਾਨ ਹੈ ਉਹਦੇ ਕੋਲੋਂ। ਇਹ ਫਿਰ ਅੱਗੇ ਸੈਕਸ਼ਨ ਛੇ 'ਚ ਲਿਖਦੇ ਆ ਵੀ ਜੇ ਕੋਈ ਕਿਸਾਨ ਕਹੇ ਵੀ ਡਿਵੈਲਪਮੈਂਟ ਮੈਂ ਸਸਤੀ ਕਰਾ ਸਕਦਾ, ਮੈਂ ਆਪ ਸੜਕਾਂ ਕੱਢ ਲੈਣਾ, ਆਪ ਸੀਵਰੇਜ ਪਾ ਦੇਣਾ, ਕਹਿੰਦੇ ਨਹੀਂ, ਸਰਕਾਰ ਹੀ ਕਰੂ, ਉਹਦੇ ਪੈਸੇ ਤੁਹਾਨੂੰ ਦੇਣੇ ਪੈਣਗੇ। ਇਹ ਕਿਹੜੀ, ਮੈਨੂੰ ਦੱਸਿਓ ਭਈ, ਇਹ ਕਹਿੰਦੇ ਨੇ ਇੱਕ ਏਕੜ ਲੈ ਕੇ ਦੋ ਕਨਾਲ ਤਾਂ ਆਜੂ ਦੇਣੀ ਹੈ ਜਿਹੜੀ ਇਹਨਾਂ ਨੇ, ਵੱਧ ਤੋਂ ਵੱਧ ਪੌਣੇ ਕੁ ਦੋ ਕਨਾਲ ਬਣਦੀ ਹੈ, ਦੋ ਕਨਾਲ ਇਹਨਾਂ ਨੇ ਦੇਣੀ ਹੈ, ਛੇ ਕਨਾਲ ਮੁਫਤ ਚ ਲੈ ਲੈਣੀ ਹੈ ਸਰਕਾਰ ਨੇ।
ਰਾਜੇਵਾਲ ਸਾਹਿਬ, ਰਾਜੇਵਾਲ ਸਾਹਿਬ, ਇੱਕ ਇੱਕ ਨਾ ਜਿਹੜਾ ਤਿੰਨ ਖੇਤੀ ਕਾਨੂੰਨ ਸੀ, ਉਸ ਸਮੇਂ ਵੀ ਇਹ ਸੀਗਾ ਕਿ ਜ਼ਮੀਨਾਂ ਖੋਹਣ ਵਾਲਾ।
ਰਾਜੇਵਾਲ ਸਾਹਿਬ, ਇੱਕ
ਹੁਣ ਲੈਂਡ ਪੂਲਿੰਗ ਵੀ ਲਗਭਗ ਉਹੋ ਜਿਹਾ ਕਿ ਜ਼ਮੀਨਾਂ ਖੋਹਣ ਵਾਲਾ। ਉਹ ਵੀ ਕਾਰਪੋਰੇਟ ਘਰਾਣਿਆਂ ਲਈ ਸੀ, ਇਹ ਵੀ ਕਾਰਪੋਰੇਟ ਘਰਾਣਿਆਂ ਲਈ ਹੈ। ਪਰ ਅਚਾਨਕ ਪੰਜਾਬ ਦੀ ਬੀਜੇਪੀ ਨੂੰ ਜਿਵੇਂ ਹੇਜ ਜਾਗਿਆ ਕਿਸਾਨੀ ਦਾ, ਉਹਨੂੰ ਕਿਵੇਂ ਦੇਖਦਾ ਸੰਯੁਕਤ ਕਿਸਾਨ ਮੋਰਚਾ?
ਇੱਕ ਇਹਦੇ ਨਾਲ ਹੀ ਮੇਰਾ ਸਵਾਲ ਹੋਰ ਲੈ ਲਿਓ ਕਿ ਅ, ਤੁਸੀਂ ਪੋਲੀਟੀਕਲ ਪਾਰਟੀਆਂ ਨਾਲ ਜਾਂ ਜਿਹੜੇ ਅਲੱਗ-ਅਲੱਗ ਧੜੇ ਬਣੇ ਹੋਏ ਨੇ ਕਿਸਾਨ ਯੂਨੀਅਨਾਂ ਦੇ, ਇੱਕ।
ਉਹ।